ਅੰਮ੍ਰਿਤਸਰ ਵਿਖੇ ਹੋਈ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਮੂਰਤੀ ਦੀ ਬੇਅਦਬੀ ਤੋਂ ਬਾਅਦ ਫਗਵਾੜਾ ਦੇ ਰੈਸਟ ਹਾਊਸ ਵਿਖੇ ਸਮੂਹ ਐਸੀ ਭਾਈਚਾਰੇ ਵੱਲੋਂ ਵਿਸ਼ੇਸ਼ ਮੀਟਿੰਗ ਦਾ ਆਯੋਜਨ ਹੋਇਆ। ਮੀਟਿੰਗ ਵਿੱਚ ਐਸੀ ਭਾਈਚਾਰੇ ਵੱਲੋਂ ਦੋਸ਼ੀ ਖਿਲਾਫ ਐਨਐਸਏ ਧਾਰਾ ਦੇ ਅਧੀਨ ਪਰਚਾ ਦਰਜ ਕਰਨ ਦੀ ਕੀਤੀ ਮੰਗ। NDTV Punjab ਨਿਊਜ਼ ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਹਾਂਜੀ ਪ੍ਰਧਾਨ ਜੀ, ਕਿਸ ਸੰਬੰਧ ਵੀ ਮੀਟਿੰਗ ਹੋਈ ਤੇ ਕੀ ਹੁਣ ਫੈਸਲਾ ਲਿਆ ਗਿਆ?
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਫਗਵਾੜਾ ਦੇ ਰੈਸਟ ਹਾਊਸ ਵਿਖੇ ਜਿਹੜੀ ਕੱਲ ਅੰਮ੍ਰਿਤਸਰ ਦੀ ਘਟਨਾ, ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਨਾਲ ਜਿਹੜਾ ਉਹ ਵਿਅਕਤੀ ਆ, ਉਹਨੇ ਪਹਿਲਾਂ ਸੰਵਿਧਾਨ ਨੂੰ ਜਲਾਇਆ ਔਰ ਫਿਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਨੂੰ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ, ਔਰ ਅੱਜ ਇਸ ਦੇ ਸਬੰਧ ਵਿੱਚ ਇੱਥੇ ਫਗਵਾੜਾ ਦੇ ਰੈਸਟ ਹਾਊਸ ਵਿਖੇ ਸਮੂਹ ਭਗਵਾਨ ਵਾਲਮੀਕੀ ਸਭਾਵਾਂ, ਅੰਬੇਡਕਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਭਾਵਾਂ, ਗੁਰੂ ਰਵਿਦਾਸ ਟਾਈਗਰ ਫੋਰਸ, ਗੁਰੂ ਰਵਿਦਾਸ ਫੋਰਸ, ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਵਰਕ ਕਰਦੀਆਂ, ਸਾਰੀਆਂ ਰੈਸਟ ਹਾਊਸ ਵਿਖੇ ਪਹੁੰਚੀਆਂ। ਅਸੀਂ ਸਮੂਹ ਜਥੇਬੰਦੀਆਂ ਨੇ ਅੱਜ ਇਹ ਪ੍ਰਣ ਲਿਆ ਵੀ ਜਿਹੜਾ ਉਹ ਵਿਅਕਤੀ ਆ, ਉਸ ਦਾ ਅਸੀਂ ਐਨ ਐਸ ਏ ਤੋਂ ਘੱਟ ਅਸੀਂ ਉਹਦੇ ਉੱਪਰ ਹੋਰ ਕੋਈ ਪਰਚੇ ਦੀ, ਅਸੀਂ ਸਿਰਫ ਉਹਦੇ ਉੱਪਰ ਐਨ ਐਸ ਏ ਹੀ ਲਵਾਉਣਾ ਆ। ਔਰ ਜਿਹੜਾ ਇਹ ਅਗਰ ਪ੍ਰਸ਼ਾਸਨ ਸਾਡੀ ਐਨ ਐਸ ਏ ਵਾਲੀ ਮੰਗ ਨਹੀਂ ਪੂਰੀ ਕਰਦਾ, ਤਾਂ ਅਸੀਂ ਕੱਲ ਸਵੇਰ ਨੂੰ ਦਸ ਵਜੇ ਬਾਬਾ ਸਾਹਿਬ ਅੰਬੇਡਕਰ ਪਾਰਕ ਇਕੱਠੇ ਹੋ ਕੇ ਜਿਹੜਾ ਵੀ ਸਾਡੀ ਉੱਥੇ ਰਣਨੀਤੀ ਤਿਆਰ ਹੋਊਗੀ, ਉਹਨੂੰ ਅਸੀਂ ਪੂਰੇ ਫਗਵਾੜੇ ਵਿੱਚ, ਪੂਰੇ ਪੰਜਾਬ ਵਿੱਚ ਇੰਪਲੀਮੈਂਟ ਕਰਾਂਗੇ ਔਰ ਉਹਨੂੰ ਲਾਗੂ ਕਰਾਂਗੇ।
ਇੱਕ ਕੋਈ ਸ਼ਿਕਾਇਤ ਦਿੱਤੀ ਸੀ ਰਾਤ ਤੁਸੀਂ ਮੌਕੇ ਤੇ?
ਹਾਂਜੀ।
ਤੇ ਉਹਦੇ ਬਾਰੇ ਕੋਈ ਜਾਣਕਾਰੀ ਮਿਲੀ ਹੋਵੇ?
ਉਹਦੇ ਬਾਰੇ ਸਾਨੂੰ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਜਾਣਕਾਰੀ ਨਹੀਂ ਮਿਲੀ।
ਹੂੰ ਤੇ ਕੀ ਐਕਸ਼ਨ ਆਪਣਾ ਅਗਲਾ ਅਗਲਾ ਐਕਸ਼ਨ ਕੀ ਆ?
ਕੱਲ੍ਹ ਨੂੰ ਸਾਡਾ ਤਾਂ ਅਸੀਂ ਕੱਲ੍ਹ ਨੂੰ ਸਾਰਿਆਂ ਨੂੰ ਇਹ ਅਪੀਲ ਵੀ ਕਰਦੇ ਆ ਵੀ ਕੱਲ੍ਹ ਨੂੰ ਦਸ ਵਜੇ ਬਾਬਾ ਸਾਹਿਬ ਅੰਬੇਡਕਰ ਪਾਰਕ ਹਰਗੋਬਿੰਦ ਨਗਰ ਵਿਖੇ ਦਸ ਵਜੇ ਇਕੱਠੇ ਹੋਣਾ ਐਨ ਐਸ ਏ ਦੀ ਮੰਗ ਸੰਬੰਧੀ।